ਸਤਿ ਸ਼੍ਰੀ ਅਕਾਲ, नमस्कार। मैं पीयूष होस्ट आ गया हूँ आपके शहर में। सिर्फ कोक जशन स्टूडियोज, कोक जशन आपके लिए लेके आया है बीस रुपए वाली बोतल सिर्फ और सिर्फ दस रुपए में। जी हाँ मेरे भाई, जल्दी जल्दी से आ जाइए, चिल चिल कोक पीजिए। बीस रुपए की बोतल आज आपको मिल रही है मात्र दस रुपए में। कोक जशन बीस रुपए की बोतल सिर्फ और सिर्फ आपको मिल रही है, ढाई सौ एम एल ढाई सौ एम एल बॉटल सिर्फ बीस की दस रुपए में। आइए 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 भाई, चिल कोक पीजिए। कोक जशन आपके लिए आपके शहर में एक मंच लेके आया है, जिसके द्वारा आप अपने शहर के यंगस्टर्स या जो भी है, मतलब लड़के लड़कियां जो गिटार बजाने में इंटरेस्टेड है और म्यूज़िक में इंटरेस्टेड रखते हैं, तो भाई जल्दी जल्दी से आइए और भाई पार्टिसिपेट करिए और भाई पाए मौका गिफ्ट जीतने का। धन्यवाद।
ਨਮਸਕਾਰ ਦੋਸਤੋ, RB Live Media ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਫਾਜ਼ਿਲਕਾ ਦੇ ਬਾਨ ਬਾਜ਼ਾਰ ਦੇ ਵਿੱਚ ਕੋਕਾ ਕੋਲਾ ਦੀ ਏਜੰਸੀ ਦੇ ਬਾਹਰ ਅੱਜ ਇੱਕ ਵੱਡੀ ਛੂਟ ਦਿੱਤੀ ਜਾ ਰਹੀ ਹੈ। Coke ਦੀ ਵੀਹ ਰੁਪਏ ਵਾਲੀ ਬੋਤਲ ਦਸ ਰੁਪਏ ਦੀ ਦਿੱਤੀ ਜਾ ਰਹੀ ਹੈ। ਇਸ ਦੇ ਨਾਲ ਹੀ ਕਲਾਕਾਰਾਂ ਨੂੰ ਇੱਥੇ ਪਾਰਟਿਸਿਪੇਟ ਕਰਨ ਦਾ ਮੌਕਾ ਵੀ ਦਿੱਤਾ ਜਾ ਰਿਹਾ ਹੈ। ਜੀ ਹਾਂ, ਬਿਲਕੁਲ, ਬਾਨ ਬਾਜ਼ਾਰ ਦੇ ਵਿੱਚ ਵੀਹ ਰੁਪਏ ਵਾਲੀ Coke ਦੀ ਬੋਤਲ ਦਸ ਰੁਪਏ ਦੀ ਮਿਲ ਰਹੀ ਹੈ। ਕੰਪਨੀ ਵੱਲੋਂ ਇੱਥੇ ਐਗਜ਼ੀਬਿਸ਼ਨ ਲਗਾਇਆ ਗਿਆ ਹੈ, ਜਿਸ ਦੇ ਵਿੱਚ ਵੀਹ ਰੁਪਏ ਵਾਲੀ ਬੋਤਲ ਦਸ ਰੁਪਏ ਦੀ ਦਿੱਤੀ ਜਾ ਰਹੀ ਹੈ। ਜੇਕਰ ਤੁਸੀਂ ਵੀ Coke ਪੀਣ ਦੇ ਸ਼ੌਕੀਨ ਹੋ ਤਾਂ ਜਲਦ ਤੋਂ ਜਲਦ ਇੱਥੇ ਪਹੁੰਚੋ। ਇਸ ਦੇ ਨਾਲ ਹੀ ਇਸ ਐਗਜ਼ੀਬਿਸ਼ਨ ਦੇ ਵਿੱਚ ਕਲਾਕਾਰਾਂ ਨੂੰ ਭਾਗ ਲੈਣ ਦਾ ਮੌਕਾ ਵੀ ਦਿੱਤਾ ਜਾ ਰਿਹਾ ਹੈ, ਜਿਨ੍ਹਾਂ ਨੂੰ ਇਨਾਮ ਵੀ ਇੱਥੇ ਦਿੱਤੇ ਜਾਣਗੇ। ਫਾਜ਼ਿਲਕਾ ਦੇ ਬਾਨ ਬਾਜ਼ਾਰ ਦੇ ਵਿੱਚ Coke ਕੰਪਨੀ ਦੀ ਸਟਾਲ ਲਗਾ ਦਿੱਤੀ ਗਈ ਹੈ, ਜਿੱਥੇ ਵੀਹ ਰੁਪਏ ਵਾਲੀ Coke ਦੀ ਬੋਤਲ ਦਸ ਰੁਪਏ ਦੀ ਮਿਲ ਰਹੀ ਹੈ। ਜੇਕਰ ਤੁਸੀਂ ਵੀ Coke ਪੀਣ ਦੇ ਇੱਛੁਕ ਹੋ ਤਾਂ ਜਲਦ ਤੋਂ ਜਲਦ ਪਹੁੰਚੋ।
ਸਰ, ਕੀ ਨਾਮ ਹੈ ਤੁਹਾਡਾ?
ਨਮਸਕਾਰ ਸਰ, ਮੇਰਾ ਨਾਮ ਸੰਨੀ ਕੁਮਾਰ, ਕੋਕਾ ਕੋਲਾ ਵੱਲੋਂ ਹੈ ਜੀ ਮੈਂ।
ਕੀ ਕਹਿਣਾ ਚਾਹੋਗੇ?
ਅਸੀਂ ਅੱਜ ਕੋਕਾ ਕੋਲਾ ਕੰਪਨੀ ਵੱਲੋਂ ਇੱਕ ਸਟੋਰ ਲਗਾਈ ਗਈ ਹੈ, ਜਿਸ ਵਿੱਚ Coke ਜਸ਼ਨ ਹੈ, ਜਿਸ ਵਿੱਚ ਅਸੀਂ ਵੀਹ ਰੁਪਏ ਵਾਲੀ ਬੋਤਲ ਢਾਈ ਸੌ ਐਮ ਐਲ ਦਸ ਰੁਪਏ 'ਚ ਪਿਲਾ ਰਹੇ ਹਾਂ, ਜੋ ਕਿ ਵਾਨ ਬਾਜ਼ਾਰ ਵਿੱਚ ਹੈ।
ਕੀ ਟਾਈਮਿੰਗ ਕੀ ਰਹੇਗੀ ਜੀ?
ਸਰ, ਇਸ ਦਾ ਟਾਈਮਿੰਗ ਹੈ ਸਵੇਰ ਦਸ ਵਜੇ ਤੋਂ ਲੈ ਕੇ ਸ਼ਾਮ ਨੂੰ ਛੇ ਵਜੇ ਤੱਕ ਦਾ।
ਇਹ ਸਰ ਸਿਸਟਮ ਕੀ ਲਗਾਇਆ ਹੋਇਆ ਸਰ?
ਇਹ ਸਰ ਕੰਪਨੀ ਵੱਲੋਂ ਲਗਾਇਆ ਗਿਆ, ਕੋਈ ਵੀ ਬੰਦਾ ਆ ਕੇ ਪਾਰਟਿਸਿਪੇਟ ਕਰ ਸਕਦਾ ਹੈ, ਸਟੇਜ ਤੇ ਵੀ ਗਾ ਸਕਦਾ, ਬੋਲ ਸਕਦਾ, ਜਿਸ ਨੇ ਵੀ ਕੋਈ ਪਰਫਾਰਮੈਂਸ ਕਰਨੀ ਹੈ ਉਹ ਕਰ ਸਕਦਾ ਜੀ।